ਮਿਸਟਰ ਟਰੰਪ ਨੇ ਹੁਣ ਪ੍ਰੀਟੀ ਸੂਨ ਪ੍ਰੈਜ਼ੀਡੈਂਟ ਬਣ ਜਾਣਾ ਹੈ ਔਰ ਉਸ ਤੋਂ ਬਾਅਦ ਬਹੁਤ ਸਾਰੀਆਂ ਹੋਰ ਰਿਪੋਰਟਸ ਵੀ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇੱਕ ਨਵੀਂ ਰਿਪੋਰਟ ਜਿਹੜੀ ਸਾਹਮਣੇ ਆਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਕਿ maximum illegal ਜਿਹੜੇ ਲੋਕ ਨੇ ਅਮਰੀਕਾ ਦੇ ਵਿੱਚ ਕਿੱਥੇ ਰਹਿੰਦੇ ਨੇ। ਵੈਲ, ਇਹ ਸਾਰੀਆਂ ਰਿਪੋਰਟਸ ਹੁਣ ਆਈਸ ਦੇ ਕੋਲੇ ਜਾਣਗੀਆਂ, ਜਿਹੜੀਆਂ ਬਾਰਡਰ ਏਜੰਸੀਜ਼ ਨੇ ਉਹਨਾਂ ਦੇ ਕੋਲੇ ਜਾਣਗੀਆਂ, ਫਿਰ ਉਹ ਆਪਣਾ ਕੰਮ ਸ਼ੁਰੂ ਕਰਨਗੇ। ਬਟ ਇਸ ਰਿਪੋਰਟਸ ਦੇ ਹਿਸਾਬ ਦੇ ਨਾਲ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਅਮਰੀਕਾ ਦੇ ਵਿੱਚ ਕੀ ਚੱਲ ਰਿਹਾ। PEW research centre ਨੇ ਦੱਸਿਆ ਜੀ, ਉਹ ਕਹਿੰਦੇ ਵੀ 2022 ਦੇ ਵਿੱਚ ਜਿਹੜੀ ਸਾਡੀ ਖਬਰ ਸੀ ਉਹ ਸੀ ਕਿ ਸਾਡੇ ਕੋਲੇ 11 ਮਿਲੀਅਨ ਬਿਨਾਂ ਦਸਤਾਵੇਜ਼ ਦੇ ਲੋਕ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਰਹਿੰਦੇ ਨੇ, ਅਨਡਾਕੂਮੈਂਟਡ ਮਾਈਗ੍ਰੈਂਟਸ। ਉਹ ਕਹਿੰਦੇ ਬਟ ਉਸ ਤੋਂ ਬਾਅਦ 2 ਸਾਲ ਹੋਰ ਬੀਤ ਚੁੱਕੇ ਨੇ ਤੇ ਹੁਣ US borders ਦੇ ਉੱਪਰ 2022 ਤੋਂ ਲੈ ਕੇ 2023 ਤੱਕ ਜਿੰਨੇ ਅਸਾਈਲਮ ਕਲੇਮ ਹੋਏ, ਜਿੰਨੇ ਵੀ ਆਫੀਸਰਸ ਨਾਲ ਇਨਕਾਊਂਟਰ ਹੋਏ, ਉਹ ਤਕਰੀਬਨ 1 ਮਿਲੀਅਨ ਬੰਦਾ ਸੀ। ਸੋ 11 ਮਿਲੀਅਨ ਦੇ ਨਾਲ 1 ਮਿਲੀਅਨ ਹੋਰ ਜੁੜ ਜਾਂਦਾ ਹੈ ਤਾਂ ਉਹ 12 ਮਿਲੀਅਨ ਹੋ ਜਾਂਦੇ ਨੇ। ਉਹ ਕਹਿੰਦੇ 2023 ਦੇ ਵਿੱਚ 5 ਲੱਖ ਵਿਅਕਤੀ ਕਿਊਬਾ ਤੋਂ, ਹੇਟੀ ਤੋਂ, ਵੈਨਜ਼ੂਏਲਾ ਤੋਂ ਇਹ ਅਮਰੀਕਾ ਦੇ ਵਿੱਚ ਆਇਆ ਸੀ। ਉਹਦੇ ਨਾਲ 5 ਲੱਖ ਬੰਦਾ ਇਹ ਹੈ। 2019 ਤੋਂ 2022 ਦੇ ਵਿੱਚ ਕਹਿੰਦੇ ਸਾਰੀ ਦੁਨੀਆ ਤੋਂ ਬਹੁਤ ਸਾਰੇ ਲੋਕ ਜਿਹੜੇ ਵਿਜ਼ਿਟਰਸ ਵੀਜ਼ਾ ਤੇ ਇੱਥੇ ਆਏ, ਇੱਥੇ ਰਹਿ ਗਏ ਜਾਂ ਕਿਸੇ ਬਾਰਡਰ ਦੇ ਉੱਪਰੋਂ ਫੜੇ ਨਹੀਂ ਗਏ, ਉਹ ਅਮਰੀਕਾ ਦੇ ਵਿੱਚ ਆ ਗਏ। ਉਹਨੂੰ ਸਾਰੇ ਨੂੰ ਕਹਿੰਦੇ ਕੈਰੇਬੀਅਨ ਤੋਂ, ਏਸ਼ੀਆ, ਯੂਰਪ, ਤਾਂ ਫਿਰ ਅਫਰੀਕਾ, ਹਰ ਇੱਕ ਜਗ੍ਹਾ ਤੋਂ ਅਮਰੀਕਾ ਵਾਸਤੇ ਜਿਹੜੇ ਨੇ ਉਹ ਲੋਕ ਚੱਲਦੇ ਸੀ, ਉਹ ਇੱਥੇ ਪਹੁੰਚਦੇ ਸੀ। ਤਾਂ ਹੋਰ ਵੀ ਬਹੁਤ ਸਾਰੀ ਗਿਣਤੀ ਹੋਣੀ ਹੈ ਜਿਹੜੀ ਇਹਦੇ ਵਿੱਚ ਐਡ ਜਿਹੜੀ ਹੈ ਉਹ ਕੀਤੀ ਜਾਏਗੀ। ਹੁਣ ਡਿਪਾਰਟਮੈਂਟ ਇਹ ਦੇਖ ਰਿਹਾ ਹੈ ਵੀ ਸਭ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਰਹਿੰਦੇ ਕਿੱਥੇ ਨੇ ਜਿਹੜੇ ਕਿ ਇਲੀਗਲ ਨੇ। ਉਹਦੇ ਵਿੱਚ ਸਭ ਤੋਂ ਪਹਿਲਾ ਨੰਬਰ ਆਉਂਦਾ ਜੀ ਕੈਲੀਫੋਰਨੀਆ ਦਾ। ਕੈਲੀਫੋਰਨੀਆ ਦੇ ਵਿੱਚ ਕਹਿੰਦੇ 1.8 ਮਿਲੀਅਨ ਲੋਕ ਨੇ ਜਿਹੜੇ ਕਿ ਅਨਆਥੋਰਾਈਜ਼ਡ ਨੇ, ਇਲੀਗਲ ਨੇ। ਦੂਸਰੇ ਨੰਬਰ ਤੇ ਆਉਂਦਾ Texas. Of course Texas, it makes sense, ਕਿਉਂਕਿ ਟੈਕਸਾਸ ਤੇ ਮੈਕਸੀਕੋ ਬਿਲਕੁਲ ਬਾਰਡਰ ਹੈ ਉਹਨਾਂ ਦਾ। ਜਿਹੜੇ ਵੀ ਲੋਕ ਐਂਟਰ ਕਰਦੇ ਨੇ ਮੈਕਸੀਕੋ ਤੋਂ ਅਮਰੀਕਾ ਦੇ ਵਿੱਚ, ਉਹ ਟੈਕਸਾਸ ਦੇ ਵਿੱਚ ਰਹਿ ਜਾਂਦੇ ਨੇ। ਔਰ ਇਹ ਵੀ ਮੈਂ ਜ਼ਰੂਰ ਦੱਸਣਾ ਚਾਹੁੰਦੀ ਹਾਂ ਕਿ ਮੈਕਸੀਕਨ ਬਹੁਤ ਸਾਰੇ ਅਜਿਹੇ ਲੋਕ ਨੇ ਜਿਹੜੇ ਸੀਜ਼ਨਲ ਵਰਕਰ ਨੇ। ਉਹ ਆਉਂਦੇ ਨੇ, ਅਮਰੀਕਾ ਦੇ ਵਿੱਚ ਆਉਂਦੇ ਨੇ, ਕੰਮ ਕਰਦੇ ਨੇ, ਪੀਚ ਤੋੜਦੇ ਨੇ, ਬਦਾਮ ਤੋੜਦੇ ਨੇ, ਆਪਣੀ ਥੋੜ੍ਹੀ ਜਿਹੀ ਕਮਾਈ ਕਰਦੇ ਨੇ ਤੇ ਫਿਰ ਵਾਪਸ ਜਿਵੇਂ ਆਉਂਦੇ ਨੇ ਉਵੇਂ ਹੀ ਚਲੇ ਜਾਂਦੇ ਨੇ। ਸੋ ਇਸ ਕਰਕੇ ਟੈਕਸਾਸ ਦੇ ਵਿੱਚ 1.6 ਮਿਲੀਅਨ ਲੋਕ ਜਿਹੜੇ ਨੇ ਉਹ ਇਲੀਗਲ ਟੈਕਸਾਸ ਦੇ ਵਿੱਚ ਰਹਿੰਦੇ ਨੇ। ਤੀਸਰੇ ਨੰਬਰ ਤੇ ਆਉਂਦਾ ਫਲੋਰੀਡਾ। 1.2 ਮਿਲੀਅਨ ਲੋਕ ਜਿਹੜੇ ਨੇ ਇਹ ਫਲੋਰੀਡਾ ਵਿੱਚ ਨੇ। ਚੌਥੇ ਨੰਬਰ ਤੇ ਨਿਊਯਾਰਕ ਦੀ ਗੱਲ ਕੀਤੀ ਜਾ ਰਹੀ ਹੈ। ਨਿਊਯਾਰਕ ਬਹੁਤ ਸਾਰੀ ਪਾਪੂਲੇਸ਼ਨ ਹੈ ਉੱਥੇ ਔਰ ਉੱਥੇ ਜੀ 6.5 ਲੱਖ ਵਿਅਕਤੀ ਜਿਹੜਾ ਹੈ ਉਹ ਇਲੀਗਲ ਹੈ।
ਨਿਊ ਜਰਸੀ 4,75,000। ਉਸ ਤੋਂ ਬਾਅਦ ਫਿਰ Illinois, I can say like big city Chicago, Chicago ਦੇ ਆਲੇ ਦੁਆਲੇ 4 ਲੱਖ ਲੋਕ ਅਜਿਹੇ ਨੇ ਜਿਨ੍ਹਾਂ ਦੇ ਕੋਲੇ ਦਸਤਾਵੇਜ਼ ਉੱਥੇ ਅਮਰੀਕਾ ਦੇ ਵਿੱਚ ਰਹਿਣ ਵਾਸਤੇ ਨਹੀਂ ਹੈਗੇ। They are illegal and ਉਹ ਅਨਆਥੋਰਾਈਜ਼ਡ ਜਿਹੜੇ ਮਾਈਗ੍ਰੈਂਟ ਨੇ। ਲੇਕਿਨ ਇਹਦੇ ਵਿੱਚ ਇੱਕ ਗੱਲ ਮੈਂ ਹੋਰ ਜ਼ਰੂਰ ਦੱਸਣਾ ਚਾਹੁੰਦੀ ਹਾਂ ਜੀ ਕਿ ਬਹੁਤ ਵੱਡੀ ਗਿਣਤੀ ਹੈ ਉਹਨਾਂ ਲੋਕਾਂ ਦੀ ਜਿਹੜੇ ਹੈ ਤਾਂ ਬੇਸ਼ੱਕ ਇਲੀਗਲ ਨੇ, ਲੇਕਿਨ ਅਮਰੀਕਾ ਦੇ ਵਿੱਚ ਵਿਹਲੇ ਬੈਠਣ ਨਹੀਂ ਆਉਂਦੇ, ਕ੍ਰਾਈਮ ਕਰਨ ਨਹੀਂ ਆਉਂਦੇ, ਕੰਮ ਕਰਨ ਆਉਂਦੇ ਨੇ। ਔਰ ਉਹਦੇ ਵਿੱਚੋਂ ਜੇ ਅਸੀਂ ਦੇਖੀਏ, 1995 ਦੇ ਵਿੱਚ ਜੇ ਗੱਲ ਕਰੀਏ, ਉਸ ਟਾਈਮ ਜਿਹੜੀ ਵਰਕ ਫੋਰਸ ਸੀ ਉਹਦੇ ਵਿੱਚ 3.6 ਮਿਲੀਅਨ ਲੋਕ ਜਿਹੜੇ ਸੀ ਉਹ ਅਨਆਥੋਰਾਈਜ਼ਡ ਸੀ। 2022 ਦੇ ਵਿੱਚ 8.3 ਮਿਲੀਅਨ ਲੋਕ ਜਿਹੜੇ ਕੰਮ ਕਰ ਰਹੇ ਨੇ ਅਮਰੀਕਾ ਦੇ ਵਿੱਚ ਉਹ ਅਨਆਥੋਰਾਈਜ਼ਡ ਨੇ। ਵੈਲ, ਜੇ ਆਪਾਂ ਇਹ ਦੇਖੀਏ ਕਿ ਇਲੀਗਲ ਲੋਕ ਜਿਹੜੇ ਨੇ ਉਹਨਾਂ ਦੀ ਗਿਣਤੀ ਵਧੀ ਹੈ ਔਰ ਹੁਣ ਜੇ ਮਿਸਟਰ ਟਰੰਪ ਆਫਿਸ ਦੇ ਵਿੱਚ ਆ ਕੇ ਪਹਿਲੇ ਦਿਨ ਹੀ ਉਹਨਾਂ ਨੇ ਜਿਸ ਤਰ੍ਹਾਂ ਕਿਹਾ ਹੈਗਾ ਕਿ ਮੈਂ ਸਾਰੇ ਬਾਰਡਰ ਸੀਲ ਕਰ ਦੇਣੇ, ਉਸ ਤੋਂ ਬਾਅਦ ਫਿਰ ਮੈਂ ਬਹੁਤ ਸਾਰੇ ਲੋਕਾਂ ਨੂੰ ਡੀਪੋਰਟੇਸ਼ਨ ਜਿਹੜੀ ਆ ਉਹਨਾਂ ਦੀ ਕਰਨੀ ਹੈ, ਤਾਂ ਇਹ ਜਿਹੜੀਆਂ 6 states ਨੇ ਇਹਨਾਂ ਦੇ ਵਿੱਚ ਕਾਫੀ ਹੱਦ ਤੱਕ ਸਖਤਾਈ ਜ਼ਿਆਦਾ ਹੋ ਜਾਣੀ ਹੈ। ਵੈਲ, ਜਿਹੜੀ states ਦੇ ਵਿੱਚ ਹੁਣ ਪਿਛਲੇ ਸਾਲ ਦੇ ਵਿੱਚ ਪਾਪੂਲੇਸ਼ਨ ਗਰੋ ਹੋਈ ਹੈ ਇਲੀਗਲ ਲੋਕਾਂ ਦੀ, ਉਹਨਾਂ ਦੇ ਵਿੱਚੋਂ ਨਿਊ ਜਰਸੀ, ਫਲੋਰੀਡਾ, New York, Texas, Maryland ਤੇ ਮੈਸੇਚਿਊਸੈਟਸ ਨੇ। ਸੋ ਇਹਦੇ ਵਿੱਚ ਸਿਰਫ ਦੋ ਕੁ ਆਪਾਂ ਹੋਰ ਲਗਾ ਸਕਦੇ ਹਾਂ ਜੀ, ਦੋ ਹੋਰ states ਨੇ। ਵੈਲ, 2022 ਦੇ ਵਿੱਚ 8.3 million US workers were unauthorized। ਇਹ ਲੋਕ ਕੰਮ ਕਰਨ ਆਉਂਦੇ ਨੇ। ਇਹ ਲੋਕਾਂ ਨੂੰ ਫੜ ਫੜ ਕੇ ਬਾਹਰ ਕੱਢ ਦੋਗੇ ਤਾਂ ਅਮਰੀਕਾ ਦੇ ਵਿੱਚ ਕੰਮ ਕਰੂਗਾ ਕੌਣ? ਮਿਸਟਰ ਟਰੰਪ ਨੂੰ ਖੈਰ ਇਹ ਵੀ ਸੋਚਣਾ ਚਾਹੀਦਾ। Thank you so much for watching.